ਤੇ ਅੱਜ ਤੁਹਾਡੇ ਨਾਲ ਗੱਲ ਕਰਨੀ ਸੀ, ਸੱਤ ਅੱਠ ਦਿਨ ਹੀ ਹੋ ਗਏ ਆ, ਬੜੇ ਕਮੈਂਟ ਬੜੇ ਮੈਸੇਜ ਆਉਂਦੇ ਸੀ ਵੀਡੀਓ ਕਿਉਂ ਨਹੀਂ ਪਾਉਂਦੇ ਪਏ, ਤੇ ਉਸ ਦੇ ਬਾਰੇ ਦੱਸਣ ਲੱਗੇ ਆ। ਘਰੇ ਤਾਂ ਪਹਿਲਾਂ ਅਸੀਂ ਦੱਸ ਦਿੰਦੇ ਆ ਕਿ ਨਾਨੀ ਜੀ ਸੀ ਨਾ, ਉਹ ਮਤਲਬ ਸਰੀਰ ਛੱਡ ਗਿਆ। ਮੈਂ ਇੱਕ ਪੋਸਟ ਪਾਈ ਸੀ ਨਾ ਕਮਿਊਨਿਟੀ ਦੇ ਵਿੱਚ, ਤੇ ਹੁਣ ਘਰੇ ਸਹਿਜ ਪਾਠ ਰਖਾਇਆ ਹੋਇਆ ਵਾ। ਤੇ ਹੁਣ ਅਸੀਂ ਮੋਟਰ ਤੇ ਆਏ, ਮੈਂ ਕਿਹਾ ਚਲੋ ਜਸਕਰਨ ਕਹਿੰਦਾ ਸੀ ਦੱਸਣਾ ਜ਼ਰੂਰੀ ਆ, ਮੈਂ ਕਿਹਾ ਚਲੋ ਵੀਡੀਓ ਰਾਹੀਂ ਛੋਟਾ ਮੈਸੇਜ ਹੀ ਦੇ ਦਈਏ ਕਿ ਦੱਸਣਾ ਜ਼ਰੂਰੀ ਆ। ਕੀ ਹੋਇਆ ਸੀਗਾ, ਮਤਲਬ ਚੌਵੀ ਸੱਤ ਚੌਵੀ ਤਰੀਕ ਦੀ ਗੱਲ ਆ ਇਹ ਵਾਲੀ। ਚੌਵੀ ਤਰੀਕ ਨੂੰ ਕੀ ਹੋਇਆ ਸੀਗਾ, ਜਿਹੜਾ ਸਰੀਰ ਸੀਗਾ ਉਹ ਠੀਕ ਨਹੀਂ ਸੀਗਾ। ਤੇ ਬੀਬੀ ਨਾ ਪਹਿਲਾਂ ਪਹਿਲਾਂ ਜਿਵੇਂ ਅਸੀਂ ਬੋਤਲਾਂ ਲਵਾਈਆਂ ਸੀਗੀਆਂ, ਤੇਈ ਤਰੀਕ ਦੀ ਗੱਲ ਆ, ਬੋਤਲਾਂ ਲਵਾ ਕੇ ਲਿਆਏ ਸੀਗੇ, ਮਤਲਬ ਤਰੇਲੀਆਂ ਆਉਂਦੀਆਂ ਸੀ ਉਹਨਾਂ ਨੂੰ, ਹਾਰਟ ਦੇ ਤਾਂ ਮਰੀਜ਼ ਹੈਗੇ ਸੀ ਪਹਿਲਾਂ ਹੀ। ਤੇ ਬਾਅਦ ਚੋਂ ਬੋਤਲਾਂ ਲਵਾ ਕੇ ਸਭ ਕੁਝ ਠੀਕ ਸੀਗਾ। ਸ਼ਾਮ ਨੂੰ ਪੰਜ ਕੁ ਵਜੇ ਨਾ ਮੈਂ ਕਿਹਾ ਸੀਗਾ ਬੀਬੀ ਜੂਸ ਪੀਣਾ, ਮੈਂ ਮਿਕਸ ਜੂਸ ਬਣਾਇਆ ਸੀ, ਉਹਦਾ ਦਿਲ ਨਹੀਂ ਕਰਦਾ, ਕਹਿੰਦੀ ਨਹੀਂ ਮੈਂ ਨਹੀਂ ਪੀਣਾ, ਠੀਕ ਆ। ਫਿਰ ਰਾਤ ਨੂੰ ਸੀਗੇ, ਰਾਤ ਨੂੰ ਬੈੱਡ ਦੇ ਉੱਤੇ ਮੈਂ ਪਾਤੀ ਸੀ ਬੀਬੀ, ਨਾਲ ਹੀ ਮੈਂ ਸੌਂ ਗਿਆ ਕਿ ਜਿੱਦਾਂ ਬਾਥਰੂਮ ਆਇਆ ਕੁਛ ਵੀ ਆਵਾਜ਼ ਮਾਰੂਗੀ ਤੇ ਮੈਂ ਉੱਠ ਪਊਂਗਾ, ਬਿਲਕੁਲ ਹੀ ਨਾਲ ਹੀ ਸੁੱਤਾ ਸੀ ਮੈਂ। ਤੇ ਫਿਰ ਜੋ ਜੋ ਹੋਇਆ ਐਗਜ਼ੈਕਟ ਹੀ ਦੱਸੂੰਗਾ ਜੋ ਮਨ 'ਚ ਜਿੱਦਾਂ ਆਇਆ। ਫਿਰ ਇੱਦਾਂ ਹੋਇਆ ਕਿ ਰਾਤ ਨਾ ਜਿੱਦਾਂ ਆਪਾਂ ਕਹਿੰਦੇ ਨਾ ਪੰਪਿੰਗ ਨਹੀਂ ਹਾਰਡ ਕਰਦਾ, ਸਾਹ ਜੇ ਔਖੇ ਜਿਹੇ ਜਿੱਦਾਂ ਲੈਂਦੀ ਸੀ ਬੀਬੀ, ਤੇ ਮੈਂ ਉੱਠ ਕੇ ਇੱਦਾਂ ਦੇਖਿਆ, ਠੀਕ ਹੈ ਜੀ। ਫਿਰ ਬੀਬੀ ਐਨ ਨੋਰਮਲ ਹੋ ਗਈ, ਮੈਂ ਵੀ ਸੌਂ ਗਿਆ। ਫਿਰ ਜਿੱਦਾਂ ਕਿ ਸੁੱਤੇ ਰਹੇ ਸੁੱਤੇ ਰਹੇ, ਇੱਕ ਕੁ ਵਜੇ ਨਾ ਰੱਜੀ ਮਤਲਬ ਬੀਬੀ ਨੂੰ ਵੇਖਣ ਆਈ, ਬੀਬੀ ਐਂ ਠੀਕ ਸੀ, ਸੁੱਤੇ ਹੋਏ ਸੀ। ਇੱਕ ਵਜੇ ਦੀ ਰਾਤ ਦੀ ਗੱਲ ਆ। ਫਿਰ ਤਿੰਨ ਵਜੇ ਦੇ ਕਰੀਬ ਮੈਂ ਉੱਠ ਪੈਂਦਾ ਹੁੰਦਾ, ਤਿੰਨ ਵਜੇ ਜਦ ਮੈਂ ਉੱਠਿਆ, ਮਨ ਵਿੱਚ ਵਿਚਾਰ ਆਇਆ ਕਿ ਬੀਬੀ ਨਾ ਪਈ ਇੱਦਾਂ ਹੈਗੀ। ਜਦੋਂ ਮੈਂ ਉੱਠਿਆ ਸੀ ਤੇ ਇੱਦਾਂ ਵਿਚਾਰ ਆਇਆ ਕਿ ਕਿੱਦਾਂ ਪਈ ਆ, ਮਨ 'ਚ ਇੱਦਾਂ ਆਇਆ ਸੀ ਠੀਕ ਆ ਕਿ ਨਹੀਂ ਠੀਕ, ਮਤਲਬ ਉਹ ਵਿਚਾਰ ਆ ਗਿਆ ਸੀ ਮਨ ਦੇ ਵਿੱਚ। ਮੈਂ ਨਾ ਮਤਲਬ ਢਿੱਡ ਆਪਣੇ ਨਾ ਉਹਦਾ ਮਤਲਬ ਕੱਪੜਾ ਹਟਾਇਆ ਪੇਟ ਤੋਂ ਕਿ ਸਾਹ ਲੈਂਦੀ ਪਈ ਕਿ ਨਹੀਂ। ਇੱਦਾਂ ਮੈਂ ਦੇਖਿਆ ਕਿ ਉਹ ਮਤਲਬ ਪੇਟ ਤੋਂ ਬਿਲਕੁਲ ਮੈਨੂੰ ਪਤਾ ਨਹੀਂ ਲੱਗਦਾ। ਮੈਂ ਕਿਹਾ ਜਿਵੇਂ ਬਜ਼ੁਰਗ ਬੰਦਾ ਨਾ ਪਤਾ ਨਹੀਂ ਲੱਗਦਾ ਸਾਹ ਸ਼ਾਇਦ ਨੱਕ ਰਾਹੀਂ ਲੈਂਦੇ ਆ, ਉੱਦਾਂ ਹੀ ਦਿਸ਼ਾ ਵਿੱਚ ਪੈ ਸੀ। ਮੈਂ ਕਿਹਾ ਸ਼ਾਇਦ ਠੀਕ ਹੀ ਚੱਲਦੇ ਹੋਣਗੇ, ਇੰਨਾ ਮਨ ਦੇ ਵਿੱਚ ਵਿਚਾਰ ਆਇਆ। ਫਿਰ ਮਤਲਬ ਮੈਂ ਚਲ ਗਿਆ, ਮੈਂ ਨਹਾਉਣ ਗਿਆ, ਠੀਕ ਆ, ਤੇ ਆ ਕੇ ਮੈਂ ਕੱਪੜੇ ਕੁੱਪੜੇ ਪਾ ਕੇ ਆ ਗਿਆ, ਉਸੇ ਕਮਰੇ 'ਚ ਵਾਪਸ ਇੱਕ ਵਾਰੀ ਆਇਆ ਸੀ। ਤੇ ਡੈ ਮੈਂ ਬਲਬ ਜਗਾਇਆ, ਡੈਡੀ ਕਹਿੰਦੇ ਕਿ ਬੀਬੀ ਦਾ ਨਾ ਪਾਸਾ ਚੇਂਜ ਕਰ ਦੇ ਤੂੰ, ਇੱਕੋ ਡਾਇਰੈਕਸ਼ਨ 'ਤੇ ਪਈ ਹੋਈ ਆ ਕਿ ਉਹਨੂੰ ਪਤਾ ਨਹੀਂ ਲੱਗਦਾ। ਤੇ ਮੈਂ ਨਾ ਇੱਦਾਂ ਚੱਕਿਆ ਹੀ ਆ ਬੀਬੀ, ਇੱਦਾਂ ਬੀਬੀ, ਤੇ ਉਦੋਂ ਹੀ ਪਤਾ ਲੱਗ ਗਿਆ ਸੀਗਾ ਮੈਨੂੰ ਇਹ। ਤੇ ਮੈਂ ਕਿਹਾ ਡੈਡੀ ਕੋਈ ਜਵਾਬ ਜਿਹਾ ਨਹੀਂ ਮਿਲਦਾ, ਡੈਡੀ ਨੇ ਵੀ ਚੰਗੀ ਤਰ੍ਹਾਂ ਹਿਲਾਇਆ। ਫਿਰ ਮੈਂ ਹਾਰਟ ਦੀ ਪੰਪਿੰਗ ਕੀਤੀ ਹੱਥ ਨਾਲ, ਹਾਰਟ ਦੀ, ਸਾਹ ਖਾਲੀ ਜੇ ਚੱਲੀ ਗਏ। ਫਿਰ ਰੱਜੀ ਤੇ ਮੰਮੀ ਪਰਲੇ ਕਮਰੇ 'ਚ ਬੈਠੇ, ਬਲੈਕ ਬੈੱਡਰੂਮ ਨਹੀਂ, ਉਹਦੇ ਵਿੱਚ ਬੈਠੇ ਸੀਗੇ। ਤੇ ਰੱਜੀ ਨੂੰ ਜਾ ਕੇ ਡੈਡੀ ਹੁਣ ਦੱਸਿਆ ਕਿ ਬੀਬੀ ਇਦਾਂ ਮਤਲਬ ਪੂਰੀ ਹੋ ਗਈ। ਉਹ ਉੱਠ ਕੇ ਆ ਗਏ। ਇਦਾਂ ਇੱਕ ਨਾ ਸ਼ਕਤੀ ਜਿਹੀ ਕੰਮ ਕਰਦੀ ਸੀ ਸਾਰੇ ਟੱਬਰ ਦੇ ਵਿੱਚ ਹੀ ਕਿ ਮਤਲਬ ਸਥਿਤੀ ਮਨ ਦੀ ਨਹੀਂ ਡੋਲੀ ਕਿਸੇ ਦੀ, ਮੰਮੀ ਦੀ ਵੀ। ਵੇਖੋ, ਮਾਂ ਤੇ ਧੀ ਦਾ ਰਿਸ਼ਤਾ ਸੀ ਨਾ, ਮੰਮੀ ਦੀ ਵੀ ਸਥਿਤੀ ਨਹੀਂ ਇੰਨੀ ਡੋਲੀ ਸੀ, ਠੀਕ ਆ। ਉਸ ਤੋਂ ਪਹਿਲਾਂ ਜਿਵੇਂ ਨਾ ਰੱਜੀ ਰੱਜੀ ਤੇ ਐਵੇਂ ਦੀ ਆ ਸੈਂਸਿਟਿਵ ਇੰਨੀ ਨਾ, ਭਾਵਨਾ ਤਰੀਕੇ ਨਾਲ ਇਮੋਸ਼ਨਲ ਇੰਨੀ ਵੀਕ ਆ, ਉਹ ਵੀ ਐਨ ਨੂੰ ਕਾਇਮ ਰਹੀ। ਸਥਿਤੀ ਸਭ ਦੀ ਮਤਲਬ ਠੀਕ ਸੀਗੀ ਕਿ ਇਦਾਂ ਮਤਲਬ ਜਿੱਦਾਂ ਹੋ ਗਿਆ। ਫਿਰ ਵਾਹਵਾ ਚਿਰ ਨਾ ਕਲੀਅਰ ਜਿਹਾ ਬੰਦਾ ਕਰਦਾ ਰਹਿੰਦਾ ਕਿ ਸੱਚੀ ਆ ਕਿ ਇਦਾਂ, ਤੇ ਚੰਗੀ ਤਰ੍ਹਾਂ ਮੈਂ ਪੰਪਿੰਗ ਕੀਤੀ ਇਦਾਂ, ਫਿਰ ਪਤਾ ਲੱਗ ਗਿਆ, ਕਲੀਅਰ ਹੋ ਗਿਆ। ਫਿਰ ਜਦੋਂ ਇਹ ਪਤਾ ਲੱਗਾ ਨਾ ਇਦਾਂ ਹੌਲੀ ਹੌਲੀ ਨਾ ਮਨ ਨੂੰ ਯਕੀਨ ਜਿਹਾ ਨਹੀਂ ਹੋਈ ਯਾਰ, ਸਾਥ ਜਿਹਾ ਛੱਡ ਗਈ, ਮਤਲਬ ਇਦਾਂ ਸਮਝ ਗਏ ਕਿ ਇੱਕੋ ਦਮ ਉਹ ਫੀਲ ਹੁੰਦਾ ਸੀਗਾ ਕਿ ਕੱਲ ਤਾਂ ਹਜੇ ਬੜੀ ਵਧੀਆ ਸੀ, ਪਰਸੋਂ ਹਜੇ ਤੁਸੀਂ ਉਹ ਵੀਡੀਓ ਵੇਖੀ ਹੋਣੀ ਜਸ ਵਲੌਗ ਤੇ, ਮਤਲਬ ਇਹ ਹੁਣੀ ਵੀਹ ਕੁ ਤਰੀਕ ਦੀ, ਇੱਕੀ ਤਰੀਕ ਦੀ ਰੱਜੀ ਨੂੰ ਮਿਲਣ ਆਉਂਦੀ ਕਿੱਦਾਂ ਐ ਬੜੀ ਵਧੀਆ, ਇੱਕੋ ਜਾਮੀ ਯਕਦਮ ਹੀ ਹੈਂ ਰਾਤ ਸੁੱਤੀ ਸੁੱਤੀ ਪਈ ਨੇ ਐਦਾਂ ਮਤਲਬ ਸਰੀਰ ਛੱਡਿਆ ਕਿ ਮੈਨੂੰ ਆਵਾਜ਼ ਕੀ ਦੇਣੀ ਆ ਕਿ ਮੈਂ ਠੀਕ ਨਹੀਂ ਐਦਾਂ, ਪੰਛੀ ਉੱਡ ਗਿਆ ਪਿੰਜਰੇ ਚੋਂ, ਐਦਾਂ ਸੀ ਕਿ ਉਹਨੂੰ ਜਿੱਦਾਂ ਖੁਦ ਨੂੰ ਨਹੀਂ ਪਤਾ ਹੋਣਾ, ਐਡਾ ਸੋਹਣਾ ਮਤਲਬ ਸਰੀਰ ਛੱਡਿਆ ਬਹੁਤ ਵਧੀਆ ਤਰੀਕੇ ਨਾਲ। ਤੇ ਬੀਬੀ ਦੀ ਏਜ ਵੀ ਹੈਗੀ ਸੀ ਮਤਲਬ ਅੱਸੀ ਤੋਂ ਨੱਬੇ ਦੇ ਵਿੱਚ ਵਿੱਚ ਹੀ, ਮਾਮਾ ਜੀ ਦੱਸਦੇ ਪਏ ਸੀ, ਅਸੀਂ ਪੁੱਛਿਆ ਸੀ, ਕਲੀਅਰ ਕੀਤਾ, ਅੱਸੀ ਤੋਂ ਨੱਬੇ ਦੇ ਵਿੱਚ ਵਿੱਚ ਆ ਏਜ, ਤੇ ਕਲੀਅਰ ਨਹੀਂ ਪਤਾ ਇੱਥੇ ਕੁ ਹੈਗੀ ਅੱਸੀ ਦੇ ਨੱਬੇ ਨੱਬੇ। ਤੇ ਸਾਨੂੰ ਇਹ ਖੁਸ਼ੀ ਆ ਕਿ ਅਸੀਂ ਜੋ ਵੀ ਆਪਾਂ ਕਰ ਸਕਦੇ ਹਾਂ, ਜਿੰਨੀ ਕੁ ਆਪਣੀ ਸੇਵਾ ਅਰਥ ਸੀ ਡਿਊਟੀ ਲੱਗੀ ਉਸ ਰੂਹ ਦੇ ਮੁਤਾਬਿਕ ਸੇਵਾ ਬਹੁਤ ਕੀਤੀ। ਇਹ ਨਹੀਂ ਕਿ ਮਤਲਬ ਦੁੱਖ ਜਿਹਾ ਨਹੀਂ ਰਿਹਾ ਯਾਰ, ਜਦੋਂ ਮਤਲਬ ਸਰੀਰ ਦੇ ਵਿੱਚ ਆਤਮਾ ਹੈਗੀ ਸੀ ਉਦੋਂ ਪੁੱਛਿਆ ਨਹੀਂ, ਦੱਸਿਆ ਨਹੀਂ। ਤੇ ਇੱਕ ਨਾ ਰਸਮ ਹੁੰਦੀ ਨਾ ਕਿ ਮਤਲਬ ਜੋ ਨਮਾਉਂਦੇ ਆ ਸਭ ਨੂੰ ਪਤਾ, ਤੇ ਉਦੋਂ ਨਾ ਬੁੜੀਆਂ ਕੋਈ ਇੱਕ ਚੀਜ਼ ਹੈਂਡਲ ਨਹੀਂ ਹੁੰਦੀ ਪਈ ਸੀ, ਤੇ ਮੈਨੂੰ ਬੁਲਾਇਆ। ਮੈਂ ਕਿਉਂਕਿ ਬੀਬੀ ਨੂੰ ਚੁੱਕਦਾ ਰਹਿੰਦਾ ਸੀ ਨਾ ਜਦੋਂ ਵੀ ਡਾਕਟਰ ਕੋਲ ਜਾਣਾ ਹੁੰਦਾ ਸੀ, ਤੇ ਬੀਬੀ ਕੋਲ ਉਦੋਂ ਦੋ ਕੁ ਦਿਨ ਤੁਰਿਆ ਨਹੀਂ ਜਾਂਦਾ ਸੀ, ਇੰਨੀ ਜੋ ਜਾਨ ਨਹੀਂ ਰਹਿ ਗਈ ਸੀ। ਤੇ ਮੈਂ ਜਿੱਦਾਂ ਬੱਚੇ ਨੂੰ ਨਹੀਂ ਚੱਕਦੇ ਹੁੰਦੇ ਹੱਥਾਂ ਨਾਲ, ਮੈਂ ਇਦਾਂ ਹੀ ਚੁੱਕ ਕੇ ਲੈ ਜਾਂਦਾ ਹੁੰਦਾ ਸੀਗਾ ਹਸਪੀਟਲ, ਇਦਾਂ ਹੀ ਚੱਕ ਕੇ ਕਾਰ 'ਚ ਪਾ ਦੇਣੀ, ਚੱਕ ਕੇ ਇਦਾਂ ਹੀ। ਤੇ ਬੀਬੀ ਨੇ ਮੇਰੇ ਨਾ ਗਲ ਤੇ ਇੱਥੇ ਐ ਹੱਥ ਪਾ ਲੈਣਾ, ਤੇ ਬੀਬੀ ਦੇ ਜਿਵੇਂ ਵਾਲ ਖਿਲਰੇ ਹੁੰਦੇ, ਤੇ ਇਦਾਂ ਮੈਂ ਬੀਬੀ ਦਾ ਨਾ ਵਾਲ ਜੇ ਐ ਫੜ ਕੇ ਰਬੜ ਪਾ ਦੇਣੀ ਜਾਂ ਸੂਈਆਂ ਲਾ ਦੇਣੀਆਂ। ਤੇ ਉਹ ਇੱਕ ਰਸਮ ਜੀ ਸੀ, ਉਹਦੇ ਵਿੱਚ ਨਾ ਇੱਕ ਹੈਂਡਲ ਨਹੀਂ ਹੁੰਦਾ ਸੀ, ਜਿਵੇਂ ਸਰੀਰ ਆਕੜ ਜਾਂਦਾ ਨਾ, ਬਿਲਕੁਲ ਆਕੜਿਆ ਜਿਹਾ ਪਿਆ ਸੀ, ਤੂੰ ਐਦਾਂ ਨਹੀਂ ਹੁੰਦਾ ਪਿਆ ਸੀ। ਨਵਾਉਣਾ ਸੀ ਉਹਨਾਂ ਨੇ, ਉਹਨਾਂ ਕੋਲ ਹੁੰਦਾ ਨਹੀਂ। ਕਹਿੰਦੇ ਇੱਕ ਮਿੰਟ ਆਇਓ ਲਵਪ੍ਰੀਤ। ਮੈਂ ਗਿਆ ਤੇ ਮੈਂ ਨਾ ਵਾਲ ਫੜੇ ਨਾ ਜਦੋਂ ਵਾਲ ਐਦਾਂ ਤੇ ਪਾਉਣਾ ਸੀਗਾ ਕੋਈ ਦਹੀਂ ਪਾਉਣਾ ਸੀਗਾ, ਤੇ ਉਦੋਂ ਨਾ ਬੀਬੀ ਦੀਆਂ ਅੱਖਾਂ ਖੁੱਲ ਗਈਆਂ ਹੈਂ। ਵਾਲ ਮੈਨੂੰ ਐਦਾਂ ਮਨ ਮੇਰਾ ਹੀ ਵਿਚਾਰ ਸੀਗਾ ਐਦਾਂ, ਖਰੇ ਮੇਰਾ ਹੀ ਥਾਟ ਸੀਗਾ ਕਿ ਖਰੇ ਬੀਬੀ ਮੈਨੂੰ ਕਹਿੰਦੀ ਤੂੰ ਮੈਨੂੰ ਨਵਾਉਣਾ ਨਵਾਉਣਾ ਆ ਐਦਾਂ, ਮਤਲਬ ਮੇਰਾ ਹੀ ਵਿਚਾਰ ਸੀਗਾ ਕਿ।
ਵਿਚਾਰ ਆਉਂਦਾ ਵਾ, ਦੋਨੋਂ ਬੰਨੇ ਲਾ ਦਿੰਦੇ ਆ। ਜੇ ਉਹ ਸੋਚੀਏ ਨਾ, ਉੱਥੇ ਵੀ ਇਦਾਂ ਹੀ ਹੋ ਗਿਆ ਸੀਗਾ, ਤੇ ਜੇ ਇਹਨੂੰ ਸੋਚੀ ਜਾਵਾਂ ਤਾਂ ਕੰਮ ਇੱਧਰ ਲੱਗ ਜਾਂਦਾ ਮਨ, ਜੇ ਨਾ ਸੋਚੀਏ ਤਾਂ ਇੱਧਰ ਲੱਗ ਜਾਂਦਾ। ਤੇ ਇਹੋ ਹੀ ਹੁੰਦੀ ਹੈ ਅਵਸਥਾ ਗਾਇਜ਼, ਆਪਦੀ ਹੌਲੀ ਹੌਲੀ ਵਧਾਉਣੀ। ਮੈਨੂੰ ਤਾਂ ਇਹੋ ਲੱਗਦਾ। ਤੇ ਮੈਂ ਖਰੇ ਮੇਰਾ ਹੀ ਵਿਚਾਰ ਸੀ, ਉਹ ਬੀਬੀ ਦੀਆਂ ਅੱਖਾਂ ਖੁੱਲ੍ਹ ਗਈਆਂ ਮੇਰੇ ਵੱਲ ਇੱਕੋ ਦਮ ਨਾ, ਅੱਖਾਂ ਹੀ ਮੇਰੇ ਵੱਲ ਪਈਆਂ, ਕਿਉਂਕਿ ਜਦੋਂ ਸਰੀਰ ਛੱਡਿਆ ਅੱਖਾਂ ਬੰਦ ਹੋ ਗਈਆਂ ਸੀ। ਐਂ ਕੀਤਾ ਅੱਖਾਂ ਖੁੱਲ੍ਹ ਗਈਆਂ, ਦਹੀਂ ਉੱਤੇ ਮੈਂ ਪਾਉਣਾ ਪਿਆ ਸੀ। ਮੈਂ ਵਾਲ ਵੀ ਮੈਂ ਬੀਬੀ ਦੇ ਵਾਹ ਦਿੰਦਾ ਹੁੰਦਾ ਸੀ ਨਾ, ਉਹ ਖਰੇ ਤਾਂ ਹੀ ਖਰੇ ਇੱਦਾਂ ਹੋ ਗਿਆ ਕਿ ਮੈਂ ਐਂਡ 'ਤੇ ਮੈਂ ਹੀ ਵਾਲ ਵੂਲ ਇੱਦਾਂ ਕਰਦਾ ਪਿਆ ਸੀ, ਕਲਿੱਪ ਮੈਂ ਲਾਇਆ, ਉਦੋਂ ਅੱਖਾਂ ਦੇ ਵਿੱਚੋਂ ਪਾਣੀ ਨਿਕਲਣਾ, ਅਸ਼ਵਧਾਰਾ ਸਟਾਰਟ ਹੋ ਗਈ ਸੀ। ਉਸ ਤੋਂ ਬਾਅਦ ਚੋਂ ਠੀਕ ਹੀ ਰਿਹਾ। ਮੰਮੀ ਦੀ, ਰੱਜੀ ਦੀ, ਸਭ ਦੀ ਸਥਿਤੀ ਬੜੀ ਵਧੀਆ ਰਹੀ। ਕਹਿੰਦੇ ਆ ਕਿ ਰੂਹ ਜਦੋਂ ਸਰੀਰ ਦੇ ਵਿੱਚ ਹੋਵੇ ਉਦੋਂ ਵੀ ਨਹੀਂ ਰੋਣਾ ਚਾਹੀਦਾ। ਇਹ ਜਿਹੜਾ ਰੋਣਾ ਸੀ ਮੇਰਾ, ਉਹ ਨਹੀਂ ਸੀਗਾ ਕਿ ਛੱਡ ਕੇ ਚੱਲ ਗਈ ਆ, ਕੀ ਬਣੂ ਸਾਡਾ, ਇੱਦਾਂ ਦਾ ਨਹੀਂ ਸੀਗਾ। ਇਹ ਰੋਣਾ ਇਹ ਸੀਗਾ ਕਿ ਪਤਾ ਨਹੀਂ ਆਪਦਾ ਹੀ ਥੋਟ ਸੀਗਾ ਕਿ ਯਾਰ ਮੈਂ ਚੱਕਦਾ ਰਿਹਾ, ਮੈਂ ਹੀ ਕਲੋਜ਼ ਬਹੁਤ ਸੀ ਬੀਬੀ ਦੇ। ਮੈਂ ਇੱਦਾਂ ਕਰਦਾ ਹੁੰਦਾ ਸੀਗਾ, ਬੀਬੀ ਨਾਲ ਮਜ਼ਾਕ ਬੜੇ ਕਰਦਾ ਹੁੰਦਾ ਸੀਗਾ ਕਿ ਬੀਬੀ ਬੈਠੀ ਹੋਣੀ ਨਾ ਘਰੇ, ਕੋਈ ਨਹੀਂ ਹੋਣਾ ਘਰੇ, ਮੈਂ ਆਵਾਜ਼ ਹੋਰ ਹੀ ਕੱਢ ਕੇ, ਹੋਰ ਲਵਪ੍ਰੀਤ ਕਿੱਥੇ ਆ, ਇੱਦਾਂ ਗੱਲ ਕਰਨੀ, ਹੋਰ ਬੀਬੀ ਲਵਪ੍ਰੀਤ ਕਿੱਥੇ ਆ, ਉਹਨੂੰ ਪਤਾ ਨਹੀਂ ਲੱਗਣਾ ਇਹ ਲਵਪ੍ਰੀਤ ਹੀ ਆ। ਆਵਾਜ਼ ਹੋਰ ਜੇ ਕੱਢ ਕੇ ਨਾ, ਉਹਨੇ ਕਹਿਣਾ ਪਤਾ ਨਹੀਂ ਆ। ਮੈਂ ਕਿਹਾ ਅੱਛਾ, ਤੇ ਲੱਸੀ ਲੈਣ ਆਏ ਸੀਗੇ, ਲੱਸੀ ਦੇ ਦਿਓ। ਇੱਦਾਂ ਨਹੀਂ ਇਹਨੂੰ ਕਹਿਣਾ ਕਿ ਨਹੀਂ ਲੱਸੀ ਨਹੀਂ ਹੈਗੀ, ਕਿ ਐਵੇਂ ਦੀ ਸੀਗੀ। ਅੱਛਾ ਲੱਸੀ ਲੈਣ ਆਏ ਆ, ਆ ਪੁੱਛ ਲਾ ਅੰਦਰ, ਮੰਮੀ ਅੰਦਰ ਹੀ ਹੋਣੀ ਉਹਦੀ, ਇੱਦਾਂ ਕਹਿਣਾ ਉਹਨੇ। ਤੇ ਮੈਂ ਕਹਿਣਾ ਮੈਂ ਲਵਪ੍ਰੀਤ ਹੀ ਆ, ਉਹਨੇ ਬੜਾ ਹੱਸਣਾ। ਮੈਂ ਮਜ਼ਾਕੀਏ ਤੇ ਉਹਦਾ ਮਜ਼ਾਕ ਬਹੁਤ ਕਰਦਾ ਹੁੰਦਾ ਸੀ, ਬੜੇ ਜ਼ਿਆਦੇ। ਕਈ ਤਾਂ ਉਹ ਵੀਡੀਓ ਮੈਂ ਬਣਾਉਂਦਾ ਹੀ ਨਹੀਂ ਹੁੰਦਾ ਸੀ, ਉੱਦਾਂ ਹੀ ਪਈ ਪਈ ਨਾ ਜਿੱਦਾਂ ਨਾ ਪਈ ਆ ਇੱਥੇ ਕੰਨ ਜਿਹੇ ਨਾਲ ਐਂ ਵੈਸੇ ਹੀ ਕਰ ਦੇਣਾ। ਉਹਨੇ ਕਹਿਣਾ ਪਤਾ ਨਹੀਂ ਕੰਨ 'ਤੇ ਕੀ ਚੜ੍ਹ ਗਿਆ ਇੱਦਾਂ, ਫਿਰ ਐਂ ਜਿਹੇ ਉਂਗਲ ਮਾਰ ਦੇਣੀ, ਇੱਦਾਂ ਮਤਲਬ ਮਜ਼ਾਕ ਜਿਹੇ ਬਹੁਤ ਕਰਦੇ ਰਹਿੰਦੇ ਫਿਰ ਬੀਬੀ ਨਾਲ। ਬਾਅਦ 'ਚ ਬਹੁਤ ਖੁਸ਼ ਹੁੰਦੀ ਸੀ, ਠੀਕ ਹੈ ਜੀ। ਅਤੇ ਬਾਅਦ 'ਚ ਹੁਣ ਜਿਵੇਂ ਸਰੀਰ ਤੋਂ ਆਪਾਂ ਪਤਾ ਹੀ ਆ ਜੋ ਕਿਰਿਆ ਕਰਕੇ ਆਏ ਆ, ਅਤੇ ਆਪਣੇ ਬਾਅਦ 'ਚ ਹੁਣ ਸਰੀਰ ਤੋਂ ਤਾਂ ਬਾਹਰ ਆ, ਤੇ ਉਦੋਂ ਵੀ ਆਪਣੀ ਸਥਿਤੀ ਵਧੀਆ ਹੋਣੀ ਚਾਹੀਦੀ ਆ ਕਿ ਕਿਉਂਕਿ ਆਤਮਾ ਜਿਹੜੀ ਮੋਹ ਵਸ ਹੁੰਦੀ ਆ, ਮੋਹ ਬੜਾ ਹੁੰਦਾ ਅੰਤ ਕਾਲ ਦੀ ਸਥਿਤੀ 'ਚ ਨਾ, ਮੋਹ ਬਹੁਤ ਹੁੰਦਾ ਬੱਚਿਆਂ ਬਾਰੇ। ਇੱਦਾਂ ਜਿਹੜਾ ਕਿਸੇ ਨੂੰ ਜਦੋਂ ਸਮਝਣਾ ਹੋਵੇ ਸਰੀਰ ਛੱਡਦਾ ਤਾਂ ਉਹਨੂੰ ਇਹ ਵੀ ਨਹੀਂ ਇੱਕ ਵਾਰੀ ਪਤਾ ਲੱਗਦਾ ਕਿ ਮੈਂ ਸਰੀਰ ਵੀ ਛੱਡਤਾ। ਅਤੇ ਫਿਰ ਆਪਦੀ ਸਥਿਤੀ ਹੋਣੀ ਚਾਹੀਦੀ ਹੈ ਕਿ ਉਹਨੂੰ ਸੰਕਲਪਾਂ ਰਾਹੀਂ ਹੀ ਡਾਇਰੈਕਸ਼ਨ ਦਿੱਤੀ ਜਾਵੇ ਆਤਮਾ ਨੂੰ। ਡਾਇਰੈਕਸ਼ਨ ਦੇਣ ਵਾਲਾ ਤਾਂ ਪਰਮਾਤਮਾ ਹੀ ਆ, ਆਪਦੇ ਵੱਲੋਂ ਵੀ ਕਿ ਹਾਂ ਸਭ ਕੁਝ ਠੀਕ ਆ, ਹੁਣ ਤੂੰ ਆਪਦੀ ਯਾਤਰਾ ਕਰ। ਸਾਰੇ ਯਾਤਰੀ ਆ ਆਪਾਂ, ਸਾਰੇ ਹੀ ਇੱਥੇ ਉਤਰੇ ਹੋਏ ਆ ਯਾਤਰਾ ਕਰਨ ਲਈ। ਅਤੇ ਸਾਡਾ ਵੀ ਇਹ ਵਿਚਾਰ ਆ, ਜਿੰਨੇ ਵੀ ਘਰੋਂ ਸਭ ਰੂਹਾਂ ਜਾਂਦੀਆਂ ਨਾ, ਜਿੰਨਾ ਆਪਾਂ ਰੋਂਦੇ ਆ ਕਿ ਤੂੰ ਛੱਡ ਕੇ ਚਲ ਗਿਆ, ਉਹ ਵਿਚਾਰ ਤਾਂ ਆਪਣੇ ਪਹੁੰਚਦੇ ਹੀ ਪਹੁੰਚਦੇ ਆ। ਉਹ ਅਗਲੇ ਗਰਭ ਦੇ ਵਿੱਚ ਵੀ ਆ ਨਾ। ਇਹ ਵੇਖੋ ਕਿਹੋ ਜਿਹੀ ਚੱਕੀ ਦੇ ਉੱਤੇ ਆਪਾਂ ਸਾਰੇ ਬੈਠੇ ਹੋਏ ਆ ਕਿ ਸੁੱਖ ਦੁੱਖ, ਜੋ ਜੰਮਦਾ ਸੁੱਖ ਸੁੱਖ ਬਹੁਤ ਖੁਸ਼ੀਆਂ ਹੁੰਦੀਆਂ, ਜਦੋਂ ਕੋਈ ਜਾਂਦਾ ਵਾ ਤੇ ਰੋਣਾ ਆਉਂਦਾ ਵਾ। ਇੱਕ ਆਟੇ ਦੀ ਚੱਕੀ ਤੇ ਬੈਠੇ ਘੁੰਮਦੀ ਗੋਲ ਗੋਲ, ਹੱਸਦੇ ਤੇ ਰੋਂਦੇ, ਹੱਸਦੇ ਰੋਂਦੇ, ਸਾਰਾ ਜੀਵਨ ਹੀ ਇੱਦਾਂ ਦਾ ਦੋ ਪ੍ਰਕਿਰਿਆ ਵਿੱਚ ਲੰਘ ਜਾਂਦਾ। ਤੇ ਆਪਦੀ ਸਥਿਤੀ ਇਹੋ ਜਿਹੀ ਬਣਾਵੇ, ਜੇ ਸੁੱਖ ਬਣਾ ਲਵੇ ਤਾਂ ਰੋਵੇ ਨਾ, ਨਿਆਰਾ ਜਿਹਾ ਹੋ ਕੇ ਰਵੇ, ਇਹ ਵਧੀਆ ਲੱਗਦਾ ਕਿ ਠੀਕ ਆ, ਹਾ ਹਾਸਾ ਮਜ਼ਾਕ ਤਾਂ ਕਰਨਾ ਹੀ ਚਾਹੀਦਾ, ਖੁਸ਼ ਤਾਂ ਰਹਿਣਾ ਚਾਹੀਦਾ ਅੰਦਰੋਂ, ਤੇ ਰੋਣ ਵਾਲਾ ਕੰਮ ਦੇ ਵਿੱਚ ਇੰਨਾ ਨਿਆਰਾ ਜਿਹਾ ਰਵੇ ਕਿ ਹਾਂ ਪਤਾ ਪਤਾ ਆਪਾਂ ਨੂੰ ਸਭ ਨੇ ਇੱਥੇ ਜਾਣਾ ਵਾ, ਮ੍ਰਿਤਿਊ ਲੋਕ ਆ, ਚਲਾਨਾ ਕਰਨਾ, ਕੂੰਜ ਹੋ ਜਾਣਾ, ਸਭ ਨੇ ਉੱਡਣਾ ਇੱਥੋਂ। ਤੇ ਇੱਧਰ ਰੋਣਾ ਵਾ, ਇੱਧਰ ਦੁੱਖ ਹੋਣਾ, ਤੇ ਕਿਸੇ ਦੇ ਘਰ ਸੁੱਖ ਆਉਣਾ ਵਾ, ਕਿਸੇ ਦੇ ਘਰੇ ਉਹ ਆਤਮਾ ਨੇ, ਰੂਹ ਨੇ ਵੇਟ ਹੁੰਦੀ ਆ, ਕਦੋਂ ਆਉਣਾ, ਕਦੋਂ ਆਉਣਾ, ਠੀਕ ਆ। ਉੱਧਰ ਘਰੇ ਬਰਫੀਆਂ ਵੰਡਦੇ ਆ, ਖੁਸ਼ੀਆਂ ਹੁੰਦੀਆਂ ਵਾ, ਹੈ ਨਾ, ਆਨੰਦ ਦਾ ਮਾਹੌਲ ਹੁੰਦਾ, ਇੱਕ ਦੇ ਘਰੇ ਦੁੱਖ। ਤੇ ਜਿਹਨੇ ਘਰੇ ਜਾਣਾ ਵਾ ਤਾਂ ਉਹ ਆਤਮਾ ਵੀ ਬਹੁਤ ਰੋਂਦੀ ਆ, ਪਰੇਸ਼ਾਨ ਹੁੰਦੀ ਆ, ਤੇ ਉਹਨੂੰ ਵਧੀਆ ਵਾਈਬ੍ਰੇਸ਼ਨ ਆਪਦੇ ਵੱਲੋਂ ਵਧੀਆ ਹੀ ਭੇਜੇ, ਪਰਕੰਪ ਆਪਦੇ ਇੰਨੇ ਵਧੀਆ ਥੋਟ ਇੰਨੇ ਵਧੀਆ ਭੇਜ ਗਏ ਵਿਚਾਰ ਕਿ ਉੱਥੇ ਵੀ ਉਹ ਖੁਸ਼ ਹੀ ਰਵੇ, ਠੀਕ ਆ। ਜਦੋਂ ਵੀ ਉਹਦੀ ਯਾਤਰਾ, ਜਿੱਥੇ ਵੀ ਆ ਯਾਤਰਾ ਤੇ ਜਾਣਾ, ਖੁਸ਼ੀ ਦੀ ਯਾਤਰਾ, ਜਿਵੇਂ ਕੋਈ ਘਰੋਂ ਵੀ ਜਾਂਦਾ ਤਾਂ ਆਪਾਂ ਕਹਿੰਦੇ ਨਾ ਵਧੀਆ ਤੁਹਾਡੀ ਯਾਤਰਾ ਸਫਲ ਰਵੇ, ਇੱਦਾਂ ਸਭ ਨੇ ਜਾਣਾ ਇੱਥੋਂ, ਅੱਜ ਕੋਈ ਅੱਜ ਗਿਆ ਤਾਂ ਕੋਈ ਨੇ ਕੱਲ੍ਹ ਜਾਣਾ। ਤੇ ਠੀਕ ਆ। ਬਾਕੀ ਮੈਂ- ਸਾਡੇ ਪਰਿਵਾਰ ਨੇ ਸੱਚੀ ਦੱਸੀਏ ਜਿਹੜਾ ਧਿਆਨ ਹੈ ਨਾ, ਮੈਡੀਟੇਸ਼ਨ, ਇਹਨੇ ਬੜਾ ਸਾਥ ਦਿੱਤਾ। ਪਰਮਾਤਮਾ ਦੀ ਸ਼ਕਤੀ ਬਹੁਤ ਸੀਗੀ ਸਭ ਦੇ ਆਸੇ ਨੇੜੇ ਆਸ-ਪਾਸ, ਉਸ ਮਹਾਨ ਜੋਤੀ, ਉਸ ਪ੍ਰਕਾਸ਼ ਪੁੰਜ ਦੀ ਇੰਨੀ ਸ਼ਕਤੀ ਸੀ, ਜੋਤੀ ਸਰੂਪ ਪਰਮਾਤਮਾ ਦੀ, ਉਹ ਇੰਨੀ ਕੁ ਜ਼ਿਆਦਾ ਸੀ ਨਾ ਖੁਦ ਨੂੰ ਮਹਿਸੂਸ ਹੁੰਦੀ ਸੀਗੀ, ਬਹੁਤ ਹੀ ਜ਼ਿਆਦਾ ਸ਼ਕਤੀ ਸੀਗੀ। ਐ ਸਭ ਨੂੰ ਸੰਭਾਲਿਆ ਹੋਇਆ ਸੀਗਾ ਕਿ ਜਦੋਂ ਵੀ ਬੀਬੀ ਦੇ ਪਰਿਵਾਰ ਉੱਧਰੋਂ ਆਇਆ ਨਾ ਦੁਆਬੇ ਵੱਲੋਂ, ਕਿ ਇੰਨੇ ਹੀ ਘਰ ਦੇ ਵਿੱਚ ਸਿਚੁਏਸ਼ਨ ਇੰਨਾ ਵਾਈਬ੍ਰੇਸ਼ਨ ਠੀਕ ਠੀਕ ਸੀਗੀ ਕਿ ਜਦੋਂ ਕੋਈ ਆਉਂਦਾ ਸੀ ਨਾ ਤੇ ਐ ਉਹ ਵੀ ਸ਼ਾਂਤ, ਇਹ ਨਹੀਂ ਕਿ ਉਹ ਇੱਦਾਂ ਰੋਂਦੇ ਕੂਕਾਂ ਮਾਰ ਕੇ ਆਉਂਦੇ, ਨਹੀਂ, ਐਨ ਬੜੇ ਵਧੀਆ ਤਰੀਕੇ ਨਾਲ ਸ਼ਾਂਤ ਜੇ ਕਰ ਦਈਦਾ ਸੀਗਾ। ਉਹਨਾਂ ਦਾ ਪਰਕੰਪ ਆਪਦੇ ਉੱਤੇ ਹੈਵੀ ਨਹੀਂ ਹੋਣ ਦਈਦਾ ਸੀ, ਉਹਨਾਂ ਨੂੰ ਵੀ ਟੋਏ ਦੇ ਵਿੱਚੋਂ ਕੱਢ ਲਈਦਾ ਸੀਗਾ, ਕੋਈ ਗੱਲ ਨਹੀਂ, ਸਭ ਨੇ ਜਾਣਾ, ਇਹਨਾਂ ਦਾ ਵੀ ਗਿਆ, ਇਹਨਾਂ ਦਾ ਵੀ ਗਿਆ, ਸਭ ਨੇ ਜਾਣਾ ਇੱਥੋਂ। ਤੋਂ ਵੀ ਫਿਰ ਇੱਕ ਨਾ ਲੇਪ ਦਾ ਕੰਮ ਕਰ ਜਾਂਦੀ ਸੀਗੀ। ਤੇ ਬਾਕੀ ਹਾਂਜੀ, ਸਾਥ ਛੱਡ ਕੇ ਨਹੀਂ ਗਈ ਬੀਬੀ, ਠੀਕ ਆ। ਇੱਕ ਅਸੀਂ ਦੁਆਵਾਂ ਬਹੁਤ ਕਮਾਈਆਂ ਸੀ ਅਸੀਂ, ਬਹੁਤ ਜ਼ਿਆਦੀਆਂ, ਬੀਬੀ ਤੋਂ ਤਾਂ ਦੁਆਵਾਂ ਬਹੁਤ ਹੀ ਕਮਾਈਆਂ ਸੀ। ਖੁਦ ਨੂੰ ਪਤਾ ਲੱਗ ਜਾਂਦਾ, ਆਤਮਾ ਦੀ ਇੰਨੀ ਊਰਜਾ ਵੈਸੇ ਹੀ ਵੱਧ ਜਾਂਦੀ ਆ, ਪਤਾ ਹੁੰਦਾ ਦੁਆਵਾਂ ਕਿਵੇਂ ਕਮਾਈ ਦੀਆਂ। ਇੰਨਾ ਕਮਾਈ ਦੀਆਂ ਸਰੀਰ 'ਚ ਨਹੀਂ ਆ, ਉਹਦੀਆਂ ਜਿਹੜੀਆਂ ਦੁਆਵਾਂ ਦੀਆਂ ਕਿਰਨਾਂ ਉਹ ਸਦਾ ਨਾਲ ਰਹਿਣਗੀਆਂ ਵਾ, ਸਦਾ ਹੀ। ਬੜੇ ਬੜੇ ਥਾਵਾਂ ਤੇ ਸਾਥ ਦੇਣਾ ਉਹਨੇ, ਸਾਥ ਕਦੀ ਨਹੀਂ ਛੱਡ ਕੇ ਗਈ। ਤੇ ਬਾਕੀ ਇਹੋ ਹੀ ਦੱਸਣਾ ਸੀਗਾ। ਜੋ ਜੋ ਚੀਜ਼ਾਂ ਮੈਂ ਤੁਹਾਨੂੰ ਭੇਜੂੰਗਾ, ਡਿਸਕ੍ਰਿਪਸ਼ਨ ਚੈੱਕ ਕਰ ਲਿਓ, ਉਹ ਚੀਜ਼ਾਂ ਨੇ ਹੌਸਲਾ ਬਹੁਤ ਵਧਾਇਆ ਮੇਰਾ, ਠੀਕ ਆ। ਬਾਕੀ ਕੋਈ ਚੀਜ਼ਾਂ ਮੈਂ ਨਹੀਂ ਪਾ ਸਕਦਾ, ਜਿਹੜੀਆਂ ਜਿਹੜੀਆਂ ਪਾਊਂਗਾ, ਇਕੱਲੇ ਬੈਠ ਕੇ ਵਿਚਾਰ ਸਾਗਰ ਮੰਥਨ ਕਰਨਾ ਸ਼ਾਂਤੀ ਦੇ ਵਿੱਚ, ਸਭ ਨੂੰ ਬਹੁਤ ਵਧੀਆ ਲੱਗੂ। ਜਿਨ੍ਹਾਂ ਦੇ ਘਰੋਂ ਕੋਈ ਗਏ ਆ, ਭਰਾ ਗਏ ਆ, ਪਤੀ ਗਿਆ ਵਾ, ਕਿਸੇ ਦਾ ਬੱਚਾ ਗਿਆ, ਦਾਦਾ ਗਿਆ, ਦਾਦੀ ਗਈ, ਜੀਅ ਨਹੀਂ ਲੱਗਦਾ, ਇਹ ਚੀਜ਼ਾਂ ਸੁਣੋਗੇ ਨਾ, ਮਨ ਐ ਸ਼ਾਂਤ ਹੋ ਜਾਊਗਾ। ਇਕੱਲੇ ਬਹਿ ਕੇ ਸੁਣਿਓ, ਠੀਕ ਹੈ ਜੀ। ਓਕੇ ਜੀ, ਠੀਕ ਹੈ, ਮਿਲਾਂਗੇ ਤੁਹਾਨੂੰ ਬਾਅਦ ਚੋਂ। ਹੁਣ ਘਰੇ ਨਾ ਅਸੀਂ ਸਹਿਜ ਪਾਠ ਰਖਾਇਆ ਹੋਇਆ ਵਾ ਤੇ ਸ਼ੁੱਕਰਵਾਰ ਨੂੰ ਮਤਲਬ ਭੋਗ ਪੈ ਜਾਣਾ। ਠੀਕ ਹੈ ਜੀ।